ਆਮ ਆਦਮੀ ਪਾਰਟੀ ਦੇ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਜੋ ਸ਼ਬਦਾਵਲੀ ਭਾਈਚਾਰਕ ਜਾਤੀ ਸੂਚਕ ਨੂੰ ਲੈ ਕੇ ਦਿੱਤੀ ਗਈ ਹੈ, ਉਸ ਤੋਂ ਬਾਅਦ ਲਗਾਤਾਰ ਹੁਣ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਦੇ ਦੌਰਾਨ ਤਲਬੀਰ ਸਿੰਘ ਗਿੱਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਸ਼ਰਮ ਆਉਣੀ ਚਾਹੀਦੀ ਹੈ ਤੇ ਜਿਸ ਦੇ ਦੌਰਾਨ ਜੋ ਵੀ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਇਹ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਮੈਂ ਉਸ ਦੀ ਨਿਖੇਧੀ ਕਰਦਾ ਹਾਂ। ਤੇ ਜਿਸ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਵੱਲੋਂ ਤਿੱਖੇ ਨਿਸ਼ਾਨੇ, ਤਿੱਖੇ ਸਵਾਲ ਹੈ ਜਿਹੜੇ ਕਿ ਉਹ ਲਾਲਜੀਤ ਭੁੱਲਰ ਨੂੰ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਭਰੀ ਸਟੇਜ ਦੇ ਵਿੱਚ ਉਹਨਾਂ ਨੇ ਕੱਲ ਜਾਤੀ ਸੂਚਕ ਨੂੰ ਲੈ ਕੇ ਕੁਝ ਸ਼ਬਦਾਵਲੀ ਵਰਤੀ ਸੀ ਤੇ ਜਿਸ ਦੇ ਦੌਰਾਨ ਮਾਫੀ ਮੰਗੀ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਖਤ ਕਾਰਵਾਈ ਨੂੰ ਲੈ ਕੇ ਇੱਕ ਵੱਡੀ ਮੰਗ ਕੀਤੀ ਗਈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਤਲਵੀਰ ਸਿੰਘ ਗਿੱਲ ਦਾ ਹੋਰ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਮੈਂ ਇੱਕ ਹੰਕਾਰੀ ਮੰਤਰੀ ਜਿਹੜਾ ਲਾਲਜੀਤ ਭੁੱਲਰ ਆ ਪੱਟੀ ਵਾਲਾ, ਉਹਦੇ ਬਾਰੇ ਗੱਲ ਕਰਨੀ ਚਾਹਣਾ, ਕਿਉਂਕਿ ਕੱਲ ਉਹਨੇ ਇੱਕ ਮਾਹੀ ਫਾਰਮ ਦੇ ਵਿੱਚ ਬਹੁਤ ਜ਼ਿਆਦਾ ਬਕਵਾਸ ਕੁਝ ਬਰਾਦਰੀਆਂ ਦੇ ਖਿਲਾਫ ਕੀਤੀ ਹੈ। ਔਰ ਜਿੱਥੇ ਉਹਨੇ ਬਰਾਦਰੀਆਂ ਦੇ ਖਿਲਾਫ ਬਕਵਾਸ ਕੀਤੀ ਹੈ, ਉੱਥੇ ਉਹਨੇ ਉੱਥੋਂ ਦੇ ਸਾਬਕਾ ਐਮਐਲਏ, ਚਾਹੇ ਉਹ ਕਾਂਗਰਸ ਦੇ ਨੇ, ਹਰਮਿੰਦਰ ਸਿੰਘ ਗਿੱਲ, ਔਰ ਉਹਨਾਂ ਦੇ ਪਰਿਵਾਰ ਬਾਰੇ ਉਹਨੇ ਬੜੀ ਬਕਵਾਸ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਥੋਂ ਸ਼ੁਰੂ ਕਰਦਾ ਕਿ ਇਹ ਜੱਟ ਦਾ ਪੁੱਤ ਨਹੀਂ, ਇਹ ਕਿਸੇ ਨਕਲੀ ਜੱਟ ਦਾ ਪੁੱਤ ਹੈ, ਕਿਉਂਕਿ ਜਿਹੜਾ ਅਸਲੀ ਹੋਵੇ ਨਾ, ਉਹ ਕਿਸੇ ਦੀ ਧੀ ਭੈਣ ਬਾਰੇ ਇਹੋ ਜਿਹੇ ਲਫ਼ਜ਼ ਹੀ ਨਹੀਂ ਬੋਲਦਾ, ਔਰ ਖਾਸ ਕਰਕੇ ਮਾਝੇ ਦਾ ਹੋਵੇ। ਤੇ ਜੋ ਕੁਝ ਇਹਨੇ ਕੱਲ ਅਣਹੋਣੀਆਂ ਗੱਲਾਂ ਉਸ ਪਰਿਵਾਰ ਦੀਆਂ ਬਣਾਈਆਂ। ਮੇਰੇ ਵੀਰੋ, ਕੱਲ ਇਹਨੇ ਇਹ ਗੱਲਾਂ ਕਹੀਆਂ ਕਿ ਮੈਂ ਕੋਈ ਸੁਨਿਆਰਾ ਨਹੀਂ, ਮੈਂ ਕੋਈ ਗੁੱਲੀ ਘੜ ਨਹੀਂ, ਤੈਨੂੰ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਇਹਨਾਂ ਪਰਿਵਾਰਾਂ ਨੇ, ਇਹਨਾਂ ਬਰਾਦਰੀਆਂ ਨੇ ਤੁਹਾਨੂੰ ਵੋਟ ਪਾਈ ਤੇ ਤੁਸੀਂ 92 ਗੂੰਗੇ ਤੋਤੇ ਵਿਧਾਨ ਸਭਾ 'ਚ ਅੱਜ ਚੁੱਪ ਕਰਕੇ ਬੈਠੇ ਹੋ। ਇਹਨਾਂ ਬਰਾਦਰੀਆਂ ਨੇ ਤੁਹਾਨੂੰ ਵੋਟ ਪਾਈ ਆ। ਔਰ ਮੈਂ ਗੱਲ ਤਾਂ ਕਰ ਰਿਹਾ ਕਿ ਇਹ ਦੋਵੇਂ ਬਰਾਦਰੀਆਂ, ਚਾਹੇ ਸਵਰਨਕਾਰ ਭਾਈਚਾਰਾ, ਚਾਹੇ ਆਪਣਾ ਰਾਮਗੜ੍ਹੀਆ ਭਾਈਚਾਰਾ, ਇਹ ਮੇਰੇ ਹਲਕੇ, ਦੱਖਣੀ ਹਲਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪਰਿਵਾਰ ਮੇਰੇ ਰਹਿੰਦੇ ਆ। ਔਰ ਅੱਜ ਉਹਨਾਂ ਦੇ ਮੈਨੂੰ ਬਾਰ-ਬਾਰ ਫੋਨ ਆਉਣ ਦੇ ਕਰਕੇ ਮੈਂ ਇਸ ਗੱਲ ਦਾ ਤੈਨੂੰ ਜਵਾਬ ਦੇਣ ਲੱਗਾ ਕਿ ਮੇਰਿਆ ਵੀਰਾ, ਆ ਠੀਕ ਹੈ, ਤੈਨੂੰ ਤੇਰਾ ਤੁੱਕਾ ਲੱਗ ਗਿਆ 3 ਕੁ ਸਾਲਾਂ ਦੇ ਵਿੱਚ, ਤੂੰ ਐਮਐਲਏ ਬਣ ਕੇ ਮੰਤਰੀ ਬਣ ਗਿਆ, ਇੱਕ ਅਮਲੀ ਟਾਈਪ ਦਾ ਤੂੰ ਬੰਦਾ ਓਏ। ਤੂੰ ਆਹਨਾ ਮੇਰਾ ਮੂੰਹ ਉਤਰ ਜਾਂਦਾ, ਸਾਰੇ ਮੁਲਕ ਨੂੰ ਪਤਾ ਤੇਰਾ ਮੂੰਹ ਕਿਹੜੀ ਗੱਲੋਂ ਉਤਰਦਾ, ਕਿ ਸਾਰਿਆਂ ਤੋਂ ਤੂੰ ਮੰਗ ਮੰਗ ਕੇ ਖਾਣ ਵਾਲਾ ਬੰਦਾ ਹਾਂ। ਤੂੰ ਆਪਦੀ ਇਮਾਨਦਾਰੀ ਦਾ ਢੋਂਗ ਕੱਲ ਉੱਥੇ ਜਿਹੜਾ ਰਚਦਾ ਰਿਹਾ, ਇੱਕ ਝੂਠ ਏਡਾ ਵੱਡਾ, ਤੁਸੀਂ ਜਿੱਦਾਂ ਤੇਰਾ ਲਾਲਾ ਮਾਰਦਾ ਰਿਹਾ ਦਿੱਲੀ ਵਾਲਾ, ਤੇਰਾ ਭਗਵੰਤ ਮਾਨ ਮਾਰਦਾ ਰਿਹਾ, ਉਦਾਂ ਤੂੰ ਕੱਲ ਝੂਠ ਮਾਰਿਆ ਉੱਥੇ। ਔਰ ਅੱਜ ਸਵੇਰੇ ਤੈਨੂੰ ਅਸੀਂ ਦੱਸਾਂਗੇ ਇਸ ਗੱਲ ਦਾ ਪਤਾ ਕਿ ਕਿੱਦਾਂ ਕਿਸੇ ਨੂੰ ਗੁੱਲੀ ਘੜ ਕਿਹਾ ਜਾਂਦਾ। ਕੀ ਗੱਲ, ਸੁਨਿਆਰੇ ਜਿਹੜੇ ਆ ਉਹ ਦੁਨੀਆ ਤੇ ਆਏ ਨਹੀਂ? ਉਹ ਰੱਬ ਦੇ ਬਣਾਏ ਹੋਏ ਇਨਸਾਨ ਨਹੀਂ? ਸੋ ਇਸ ਕਰਕੇ ਤੂੰ ਬਹੁਤ ਮਾੜੀ ਗੱਲ ਕੀਤੀ ਆ, ਇਹਦਾ ਤੈਨੂੰ ਹੁਣ ਖਮਿਆਜਾ ਭੁਗਤਣਾ ਪਊ। ਹਰਮਿੰਦਰ ਸਿੰਘ ਗਿੱਲ ਬਾਰੇ ਬੋਲਿਆ ਤੂੰ, ਉਹਦੀ ਵਾਈਫ ਬਾਰੇ ਬੋਲਿਆ, ਤੈਨੂੰ ਸ਼ਰਮ ਨਾਲ ਨੱਕ 'ਚ ਡੋਬ ਡੋਬ ਕੇ ਮਰ ਜਾਣਾ ਚਾਹੀਦਾ ਕਿ ਉਹ ਐਡੇ ਵੱਡੇ ਇਕੱਠ ਦੇ ਵਿੱਚ ਤੂੰ ਕਿੱਡੀਆਂ ਗੰਦੀਆਂ ਹਰਕਤਾਂ ਜਿਹੜੀਆਂ ਤੂੰ ਆਪਦੀਆਂ ਕਰ ਰਿਹਾ। ਇਹੋ ਜਿਹੀਆਂ ਹਰਕਤਾਂ ਤੈਨੂੰ ਕੋਈ ਸ਼ੋਭਾ ਦਿੰਦੀਆਂ ਕਿ ਕੈਬਨਿਟ ਮਿਨਿਸਟਰ ਨੂੰ? ਭਾਵੇਂ ਤੁਸੀਂ ਨਾ ਯਾਰ ਕੇ ਜੇ ਕੈਬਨਿਟ ਮਿਨਿਸਟਰ, ਪਰ ਲੋਕ ਤੇ ਤੁਹਾਨੂੰ ਕੈਬਨਿਟ ਮਿਨਿਸਟਰ ਮੰਨਦੇ। ਮੈਂ ਉਹਨਾਂ ਲੋਕਾਂ ਨੂੰ ਵੀ ਲਾਹਨਤ ਪਾਉਣਾ ਚਾਹੁੰਦਾ ਕਿ ਜਦੋਂ ਇਹ ਹਰਮਿੰਦਰ ਗਿੱਲ ਦੇ ਬਾਰੇ ਮਾੜਾ ਬੋਲ ਰਿਹਾ ਸੀ ਤੇ ਉਹਦੀ ਵਾਈਫ ਬਾਰੇ ਮਾੜਾ ਬੋਲ ਰਿਹਾ ਸੀ, ਥੱਲਿਓਂ ਜੈਕਾਰੇ ਛੱਡ ਰਹੇ। ਮੈਂ ਉਹਨਾਂ ਲੋਕਾਂ ਨੂੰ ਵੀ ਲਾਹਨਤ ਪਾਉਣਾ ਕਿ ਤੁਸੀਂ ਮਾਝੇ ਦੇ ਲੋਕ ਹੋ, ਮਾਝੇ ਦੇ ਲੋਕ, ਤੇ ਤੁਸੀਂ ਧੀਆਂ ਭੈਣਾਂ ਦੀ ਆਹ ਇੱਜ਼ਤ ਭਾਲਦੇ ਹੋ, ਆਹ ਕੁਛ ਚਾਹੁੰਦੇ ਹੋ? ਇਹੋ ਜਿਹੇ ਗੰਦੇ ਬੰਦਿਆਂ ਦੇ ਮੂੰਹੋਂ ਤੁਸੀਂ ਗੱਲਾਂ ਸੁਣਦੀਆਂ। ਤੁਹਾਨੂੰ ਚਾਹੀਦਾ ਸੀ ਉੱਥੇ ਇਹਨੂੰ ਲਾਹਨਤਾਂ ਪਾ ਕੇ ਉੱਠ ਕੇ ਚਲੇ ਜਾਂਦੇ ਹੋ। ਇਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਿਸੇ ਧੀ ਭੈਣ ਦੇ ਖਿਲਾਫ ਗੱਲ ਕੀਤੀ ਆ, ਮੈਂ ਕਿਸੇ ਬਰਾਦਰੀਆਂ ਦੇ ਖਿਲਾਫ ਗੱਲ ਕੀਤੀ ਆ, ਤੇ ਇਸ ਬੰਦੇ ਨੂੰ ਜਿਹੜਾ ਉਹ ਪਤਾ ਲੱਗਣਾ ਚਾਹੀਦਾ ਸੀ। ਇਹ ਜੱਟ ਦਾ ਪੁੱਤ, ਜੱਟ ਦਾ ਪੁੱਤ ਕੱਲ੍ਹ ਉੱਥੇ ਕਰਦਾ ਰਿਹਾ। ਮੈਂ ਆਪਦੇ ਹਲਕੇ ਦੇ ਡਾਕਟਰ ਨਿੱਝਰ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਡਾਕਟਰ ਸਾਹਿਬ, ਤੁਸੀਂ ਅੱਜ ਇਸ ਮਸਲੇ ਤੇ ਆਪਦਾ ਸਟੈਂਡ ਜਿਹੜਾ ਸਪਸ਼ਟ ਕਰੋ ਕਿ ਤੁਸੀਂ ਸਵਰਨਕਾਰ ਭਾਈਚਾਰੇ ਨਾਲ ਜੇ, ਰਾਮਗੜ੍ਹੀਏ ਭਾਈਚਾਰੇ ਨਾਲ ਜੇ, ਜਾਂ ਇਸ ਕਮੀਨੇ ਬੰਦੇ ਨਾਲ ਜੇ, ਜਿਹਨੇ ਕੱਲ੍ਹ ਇੰਨੀ ਬਕਵਾਸ ਕੀਤੀ ਆ, ਜਿਹੜਾ ਇੰਨਾ ਉਲਟ ਬੋਲਿਆ ਇਹਨਾਂ ਭਾਈਚਾਰਿਆਂ ਦੇ, ਇਹ ਆਪਦਾ ਸਟੈਂਡ ਸਪਸ਼ਟ ਕਰੋ। ਇਹ ਚੁੱਪ ਕਰਕੇ ਨੀਵੀਂ ਪਾ ਕੇ ਹੱਥ ਜੋੜ ਕੇ ਐਤਕੀਂ ਵੋਟਾਂ ਨਹੀਂ ਮਿਲਣੀਆਂ। ਉਹ 2022 ਦੇ ਵਿੱਚ ਤੁਹਾਡੇ ਤੁੱਕੇ ਲੱਗ ਗਏ ਆ, ਐਤਕੀਂ ਤੁਹਾਡੇ ਕੋਲ ਲੋਕ ਹਿਸਾਬ ਮੰਗਣਗੇ। ਮੈਨੂੰ ਸਵੇਰ ਦਾ ਲੋਕਾਂ ਨੇ ਬਾਰ-ਬਾਰ ਫੋਨ ਕਰਕੇ ਇਹ ਗੱਲ ਕਹੀ ਆ ਔਰ ਮੈਂ ਫੇਰ ਇਹ ਇੱਕ ਫੈਸਲਾ ਕੀਤਾ ਕਿ ਸਵੇਰੇ ਮੇਰੇ ਵੀਰੋ, ਮੈਂ ਸਵਰਨਕਾਰ ਭਾਈਚਾਰੇ ਤੇ ਰਾਮਗੜ੍ਹੀਏ ਭਾਈਚਾਰੇ ਔਰ ਹੋਰ ਵੀ ਸਾਰੇ ਭਰਾਵਾਂ ਨੂੰ, ਆਪਣੇ ਜਨਰਲ ਭਰਾਵਾਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਵੇਰੇ ਆਪਾਂ ਪੂਰੇ 11 ਵਜੇ ਟਾਹਲੀ ਵਾਲੇ ਚੌਂਕ ਦੇ ਬਾਹਰ ਆਪਾਂ ਇਸ ਘਟੀਆ ਮੰਤਰੀ ਦਾ ਪੁਤਲਾ ਫੂਕਾਂਗੇ ਔਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਉੱਥੇ ਆਓ। ਮੈਂ ਵੀ ਉੱਥੇ ਪਹੁੰਚਾਂਗਾ। ਮੈਨੂੰ ਲੋਕਾਂ ਨੇ ਅੱਜ ਮਜਬੂਰ ਕਰ ਦਿੱਤਾ, ਉੱਥੋਂ ਦੇ ਲੋਕਾਂ ਨੇ, ਕਿ ਇਹਨੇ ਸਾਡੀਆਂ ਬਰਾਦਰੀਆਂ ਨੂੰ ਬੜਾ ਮਾੜਾ ਬੋਲਿਆ ਔਰ ਅਸੀਂ ਇਹਦਾ ਪੁਤਲਾ ਫੂਕਣਾ, ਤੇ ਤੁਸੀਂ ਜ਼ਰੂਰ ਆਓ, ਮੈਂ ਉੱਥੇ ਪਹੁੰਚਾਂਗਾ। ਔਰ ਮੈਨੂੰ ਇਹ ਵੀ ਪਤਾ ਲੱਗਾ, ਇਹ ਜਿਹੜਾ ਕੱਲ੍ਹ ਜੱਟ ਦਾ ਪੁੱਤ, ਜੱਟ ਦਾ ਪੁੱਤ ਕਰਦਾ ਸੀ, ਆਂਹਦੇ ਮੂਕ ਮਾਰ ਗਿਆ ਜੇ, ਮਾਫੀ ਮੰਗਦਾ ਫਿਰਦਾ। ਸ਼ਰਮ ਨਾਲ ਡੁੱਬ ਕੇ ਮਰ ਜਾ ਓਏ, ਦੁਰ ਲਾਹਨਤ ਆ ਤੇਰੇ ਇਹੋ ਜਿਹੇ ਦੀ। ਤਾਂ ਹੀ ਤੁਸੀਂ ਨਾ ਸੱਤਾ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋ ਗਏ ਹੋ, ਤੁਹਾਡੇ ਵੱਸ ਦਾ ਰੋਗ ਨਹੀਂ ਰਿਹਾ। ਤੁਸੀਂ ਵਾਕਈ ਸੱਤਾ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋ ਗਏ ਹੋ ਤੇ ਤੁਸੀਂ 1 ਤਰੀਕ ਦੀ ਵੇਟ ਕਰੋ, 1 ਜੂਨ ਦੀ ਵੇਟ ਕਰੋ ਤੇ 4 ਨੂੰ ਤੁਸੀਂ ਜੋ ਬੀਜਿਆ ਤੁਹਾਨੂੰ ਵੱਢਿਆ, ਜਿਹੜਾ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ। ਤੁਸੀਂ ਵੇਖਿਓ, ਇਹ ਜਿਹੜੀ ਬਕਵਾਸ ਆ ਤੁਹਾਡੀ ਐ ਬੰਦ ਹੋ ਜਾਣੀ ਆ। ਗੁਰੂ ਮਹਾਰਾਜ ਨੇ ਜਿਹੜੀ ਤੂੰ ਬਾਬਾ ਨਾਨਕ ਦੇਵ ਜੀ ਦਾ ਮਿੰਟ ਮਿੰਟ ਤੇ ਨਾਂ ਲੈਣਾ ਨਾ, ਗੁਰੂ ਨਾਨਕ ਦੇਵ ਜੀ ਨੇ ਇਹੋ ਜਿਹੀ ਮਿਹਰ ਕਰਨੀ ਆ 4 ਜੂਨ ਨੂੰ ਤੇਰੇ ਤੇ, ਤੂੰ ਐ ਸ਼ਾਂਤ ਹੋ ਜਾਏਗਾ। ਜਿੱਥੇ ਤੇਰੇ ਮਾਂ-ਬਾਪ ਦਾ ਪੀਆਰ ਲੈ ਕੇ ਰਹਿ ਰਹੇ ਨਾ, ਚੁੱਪ ਕਰਕੇ ਉੱਥੇ ਚੱਲ ਜੀਂ ਤੇ ਸਾਨੂੰ ਤੇਰੇ ਬੱਚਿਆਂ ਬਾਰੇ ਗੱਲ ਨਹੀਂ ਕਰਨ ਦੀ ਲੋੜ। ਉਹ ਤੂੰ ਇਕੱਲੇ ਨੇ ਨਹੀਂ ਚੰਡੀਗੜ੍ਹ ਪਾਏ, ਬੜਿਆਂ ਨੇ ਪਾਤੇ ਆ। ਸੋ ਇਸ ਕਰਕੇ ਜਿਹੜੀ ਤੁਸੀਂ ਅੰਨ੍ਹੀ ਮਚਾਈ ਆ, ਮੈਂ ਕਹਾਂ ਉਹ ਸਾਰੀ ਦੁਨੀਆ ਨੂੰ ਜੱਗ ਜ਼ਾਹਿਰ ਆ। ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਲੋਕ ਵਿਚਾਰੇ ਇੱਕ ਵਾਰ ਮੂਰਖ ਬਣ ਗਏ, ਇੱਕ ਵਾਰ ਠੱਗੇ ਗਏ ਆ, ਹੁਣ ਤੈਨੂੰ ਲੋਕ ਜਵਾਬ ਦੇਣਗੇ। ਔਰ 4 ਤਰੀਕ ਦਾ ਬੇਸਬਰੀ ਨਾਲ ਇੰਤਜ਼ਾਰ ਕਰੀਂ। 4 ਤਰੀਕ ਨੂੰ ਤੇਰਾ ਇਹੋ ਜਿਹਾ ਲੋਕ ਬਿਸਤਰਾ ਗੋਲ ਕਰਨਗੇ, ਯਾਦ ਪਿਆ ਕਰੇਗਾ ਕਿ ਤੂੰ ਕਿਸੇ ਬਰਾਦਰੀਆਂ ਦੇ ਖਿਲਾਫ ਬੋਲਿਆ ਹਾਂ, ਕਿਸੇ ਦੇ ਜਾਤੀ ਤੌਰ ਤੇ ਖਿਲਾਫ ਬੋਲਿਆ, ਕਿਸੇ ਧੀ ਭੈਣ ਦੇ ਖਿਲਾਫ ਬੋਲਿਆ ਹਾਂ। ਔਰ ਇਹ ਮਾਝੇ ਦੇ ਅਣਖੀ ਲੋਕ ਆ, ਠੀਕ ਆ, ਭਾਵੇਂ ਉਹ ਥੱਲੇ ਬਹਿ ਕੇ ਤਾੜੀਆਂ ਮਾਰਦੇ ਰਹੇ, ਜੋ ਮੈਂ ਮਹਿਸੂਸ ਕੀਤਾ, ਉਹਨਾਂ ਵੀ ਕਿਤੇ ਨਾ ਕਿਤੇ ਮਹਿਸੂਸ ਕੀਤਾ ਹੋਊਗਾ।